ਹਾਂਜੀ,
ਜਿਹੜਾ ਇੱਧਰ ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਗੋਲਡਨ ਗੇਟ ਤੇ, ਕੀ ਕਹਿਣਾ?
ਇਹ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦੇ ਉੱਤੇ ਜਿਹੜੇ ਸਾਡੇ ਕਿਸਾਨਾਂ ਦੇ ਉੱਪਰ ਹਰਿਆਣਾ ਸਰਕਾਰ ਨੇ ਤੇ ਸੈਂਟਰ ਸਰਕਾਰ ਨੇ ਰਲ ਕੇ ਅੱਤਵਾਦ ਵਾਂਗੂ ਗੁੰਡਾਵਰਦ ਗੁੰਡਾਗਰਦੀ ਕੀਤੀ ਹੈ, ਸਾਡੇ ਕਿਸਾਨਾਂ ਦੇ ਉੱਪਰ, ਸ਼ਾਂਤਮਈ ਬੈਠੇ ਕਿਸਾਨਾਂ ਦੇ ਉੱਪਰ ਅਤਿਆਚਾਰ ਕੀਤਾ ਹੈ, ਸਾਡੇ ਸ਼ੁਭਮਨਦੀਪ ਨੂੰ ਸ਼ਹੀਦ ਕੀਤਾ ਹੈ, ਹੋਰ ਸਾਡੇ ਪੰਜ ਸੱਤ ਸਿੰਘ ਉਹਨਾਂ ਨੇ ਸ਼ਹੀਦ ਕੀਤੇ ਨੇ, ਜਿਹੜੇ ਮਿਸਿੰਗ ਨੇ, ਉਹ ਹਰਿਆਣਾ ਸਰਕਾਰ ਦੱਸ ਨਹੀਂ ਦਈ ਰਹੀ। ਉਸ ਦੇ ਵਿਰੋਧ ਦੇ ਵਿੱਚ ਅੱਜ ਅਸੀਂ ਭਾਰਤ ਸਰਕਾਰ ਦਾ ਤੇ ਖੱਟੜ ਸਰਕਾਰ ਦਾ ਪੁਤਲਾ ਫੂਕ ਰਹੇ ਹਾਂ ਔਰ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਅਸੀਂ ਆਪਣੀਆਂ ਮੰਗਾਂ, ਜਾਇਜ਼ ਮੰਗਾਂ ਨੇ, ਸਾਰੇ ਭਾਰਤ ਦੀਆਂ ਮੰਗਾਂ ਨੇ, ਸਾਡੀਆਂ ਇਕੱਲੀਆਂ ਪੰਜਾਬ ਦੀਆਂ ਮੰਗਾਂ ਨੇ ਮੰਗਾਂ ਨਹੀਂ ਨੇ, ਪੂਰੇ ਭਾਰਤ ਦੀਆਂ ਮੰਗਾਂ ਨੇ। ਉਹਨਾਂ ਨੂੰ ਸਰਕਾਰ ਮੰਨ ਲਵੇ, ਨਹੀਂ ਤੇ ਸੰਯੁਕਤ ਕਿਸਾਨ ਮੋਰਚਾ ਜਿਹੜੇ ਸਾਡੇ ਕਿਸਾਨ ਉੱਥੇ ਖੜੇ ਨੇ ਉਹਨਾਂ ਦੀ ਪਿੱਠ ਪਿੱਛੇ ਖੜਾ ਤੇ ਸਾਰੀ ਜਿਹੜੀ ਮੈਜੋਰਟੀ ਦੇ ਨਾਲ ਅਸੀਂ ਦਿੱਲੀ ਵਿੱਚ ਜਾਵਾਂਗੇ।
ਮੈਂ ਜੀ ਗੁਰਦੇਵ ਸਿੰਘ ਵਰਪਾਲ, ਕਿਸਾਨ ਸੰਘਰਸ਼ ਕਮੇਟੀ ਦਾ ਸੂਬਾ ਮੀਤ ਪ੍ਰਧਾਨ ਤੇ ਸੰਯੁਕਤ ਕਿਸਾਨ ਮੋਰਚੇ ਦਾ ਮੈਂਬਰ ਹਾਂ।
ਦਿੱਲੀ ਸਾਡੀ ਕੈਪੀਟਲ ਸਿਟੀ ਆ, ਜਿਹਦੇ ਵਿੱਚ ਸਾਨੂੰ ਜਾਣ ਤੋਂ ਰੋਕਿਆ ਜਾ ਰਿਹਾ ਏ।
ਸੋ ਅੱਜ ਜਿਹੜਾ ਰੋਸ ਪ੍ਰਦਰਸ਼ਨ
ਸਾਡੇ ਅੱਗੇ ਚੀਨ ਦਾ ਬਾਰਡਰ ਬਣਾ ਦਿੱਤਾ ਗਿਆ ਏ, ਜਿਸ ਦਾ ਅਸੀਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ।
ਇਹ ਵੇਖੋ ਜੀ, ਅਸੀਂ ਅੱਜ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਸਮੁੱਚੇ ਭਾਰਤ ਦੇ ਵਿੱਚ ਕਰ ਰਹੇ ਹਾਂ, ਕਿਉਂਕਿ ਸਾਡਾ ਸ਼ੁਭ ਦੀਪ ਜਿਹੜਾ ਸੀਗਾ ਉਹਨੂੰ ਮਾਰ ਦਿੱਤਾ ਗਿਆ ਖੱਟਰ ਸਰਕਾਰ ਵੱਲੋਂ, ਤੇ ਨੇਕਾਂ ਨੌਜਵਾਨ ਜਿਹੜੇ ਨੇ ਉਹਨਾਂ ਨੂੰ
ਉਸ ਦੇ ਵਿਰੋਧ ਦੇ ਵਿੱਚ ਇੱਕ ਕੜੀ ਆ ਜਿਹੜਾ ਅਸੀਂ ਪਿਛਲੇ ਦਿਨਾਂ ਤੋਂ ਵਿਰੋਧ ਕਰ ਰਹੇ ਹਾਂ, ਅੱਜ ਵੀ ਉਸ ਦੇ ਵਿਰੋਧ ਵਿਰੋਧ ਕਰ ਰਹੇ ਹਾਂ ਉਸ ਚੀਜ਼।
ਅਜਿਹੇ ਜਿਹੜਾ ਜਿਹੜਾ ਗੋਲਾ ਬਰੂਦ ਉੱਥੇ ਵਰਤਿਆ ਜਾ ਰਿਹਾ, ਉਹ ਦੁਸ਼ਮਣ ਦੇ ਉੱਤੇ ਵਰਤਿਆ ਜਾ ਰਿਹਾ, ਜਦ ਕਿ ਕਿਸਾਨ ਜਿਹੜਾ ਵਾ ਉਹ ਦੇਸ਼ ਦਾ ਅੰਨਦਾਤਾ ਆ।
ਜਿਹੜਾ ਵਾ ਅਗਵਾ ਕਰਕੇ ਲੈ ਗਈ ਆ ਸਰਕਾਰ, ਪਤਾ ਨਹੀਂ ਬੋਰੀਆਂ ਦੇ ਵਿੱਚ ਪਾ ਪਾ ਕੇ ਸਾਡੇ ਕਿਸਾਨ ਜਿਹੜੇ ਉਹ ਕਿੱਥੇ ਖੜੇ ਆ। ਇਸ ਕਰਕੇ ਜਿਹੜਾ ਉਹਨਾਂ ਨੇ ਸਾਡੇ ਟਰੈਕਟਰ ਭੰਨੇ ਆ, ਕਾਰਾਂ ਭੰਨੀਆਂ ਨੇ, ਧੱਕੇਸ਼ਾਹੀ ਕਰ ਰਹੀ ਆ ਸਰਕਾਰ।
ਇਹ ਤੁਸੀਂ ਦੇਖਿਆ ਹੋਊਗਾ ਕਿ ਸਰਕਾਰਾਂ ਨਾਲ ਅਸੀਂ ਜਦੋਂ ਕੋਈ ਵੀ ਮਾੜੀ ਜੀ ਗੱਲ ਕਰਦੇ ਹਾਂ, ਸਾਨੂੰ ਕਹਿੰਦੇ ਆ ਵਾਇਲੈਂਸ ਕਰਦੇ ਨੇ, ਇਹ ਕਹਿੰਦੇ ਸਾਨੂੰ ਅੱਤਵਾਦੀ, ਖਾਲਿਸਤਾਨੀ, ਵੱਖਵਾਦੀ ਦੱਸਦੇ ਨੇ।
ਉਹਦੇ ਵਿਰੋਧ ਦੇ ਵਿੱਚ ਸਮੁੱਚੇ ਭਾਰਤ ਦੇ ਵਿੱਚ ਜਿਹੜਾ ਅੱਜ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਅੱਜ ਅਸੀਂ ਪੁਤਲੇ ਸਾੜਾਂਗੇ ਸਾਰੇ ਭਾਰਤ ਦੇ ਵਿੱਚ, ਤੇ ਅਸੀਂ ਛੱਬੀ ਤਰੀਕ ਨੂੰ ਜਿਹੜਾ ਵਾ ਉਹ ਟਰੈਕਟਰ ਵੀ ਦਿੱਲੀ ਵੱਲ ਨੂੰ ਮੂੰਹ ਕਰਕੇ ਜਿਹੜੇ ਆ ਉਹ ਲਾਉਣ ਵਾਸਤੇ ਜਾ ਰਹੇ ਆ।
ਅੱਜ ਸਰਕਾਰਾਂ ਨੇ ਉਹ ਗੋਲਾ ਬਰੂਦ ਸਾਡੇ ਉੱਪਰ ਵਰਤਿਆ ਜਿਹੜਾ ਜੰਗ ਦੇ ਵੇਲੇ ਦੂਸਰੇ ਦੇਸ਼ ਦੀਆਂ ਫੌਜਾਂ ਦੇ ਨਾਲ ਵਰਤਿਆ ਜਾਂਦਾ ਏ। ਸ਼ਾਂਤਮਈ ਬੈਠੇ ਕਿਸਾਨਾਂ ਦੇ ਉੱਪਰ ਵਰਤਿਆ ਗਿਆ ਏ, ਸਾਡੇ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਏ, ਜਿਹੜਾ ਕਿ ਬਿਲਕੁਲ ਮੰਦਭਾਗਾ ਏ।
ਸੋ ਅਗਲੀ ਰਣਨੀਤੀ ਕੀ ਰਹੇਗੀ ਜੇ ਕੇਂਦਰ ਸਰਕਾਰ ਤੁਹਾਡੀ ਮੰਗਾਂ ਨਹੀਂ? ਵੇਖੋ ਜੀ, ਅਗਲੀ ਰਣਨੀਤੀ ਜਿਹੜੀ ਆ, ਅਸੀਂ ਉਹ ਜਿਹੜੇ ਗਏ ਹੋਏ ਨੇ ਜਥੇਬੰਦੀਆਂ ਉੱਥੇ, ਉਹਨਾਂ ਦੇ ਪਤਾ ਨਹੀਂ ਕੀ ਮਨਸੂਬੇ ਨੇ ਉਹਨਾਂ ਦੇ ਆਗੂਆਂ ਦੇ, ਪਰ ਜਿਹੜੀ ਜਨਤਾ ਉਹਨਾਂ ਦੇ ਨਾਲ ਗਈ ਆ ਉਹਨਾਂ ਦੀ ਪਿੱਠ ਤੇ ਅਸੀਂ ਖੜੇ ਆ, ਕਿਉਂਕਿ ਉਹਨਾਂ ਨੂੰ ਗੋਲੀਆਂ ਵੱਜ ਰਹੀਆਂ ਨੇ, ਉਹਨਾਂ ਨੂੰ ਸ਼ਰੇਆਮ ਕੁੱਟਿਆ ਜਾ ਰਿਹਾ ਛੱਲੀਆਂ ਵਾਂਗੂ।
ਅਸੀਂ ਵੀ ਇਸ ਦੇਸ਼ ਦੇ ਨਾਗਰਿਕ ਹਾਂ, ਇਸ ਦੇਸ਼ ਦੇ ਭਾਰਤ ਦੇ ਨਾਗਰਿਕ, ਅਸੀਂ ਆਪਣੀ ਰਾਜਧਾਨੀ ਜਾਣ ਵਾਸਤੇ, ਸ਼ਾਂਤਮਈ ਜਾਣ ਵਾਸਤੇ ਬੇਨਤੀ ਕੀਤੀ ਸੀ, ਪਰ ਸਾਡੇ ਨਾਲ ਬਿਲਕੁਲ ਖੱਟੜ ਸਰਕਾਰ ਨੇ ਅਹਿਮਦ ਸ਼ਾਹ ਅਬਦਾਲੀ ਵਾਲਾ ਰੁਖ ਅਖਤਿਆਰ ਕੀਤਾ ਏ।
ਪਰ ਅਸੀਂ ਉਸ ਲੜਾਈ ਦੇ ਧਮਕੀ ਦੇ ਵਿੱਚ ਨਹੀਂ ਸਾਂ, ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਸਾਡੇ ਕਿਸਾਨ ਜਿਹੜੇ ਉਹ ਸੀਗੇ ਉਹ ਦਿੱਲੀ ਜਾ ਰਹੇ ਸੀ, ਕਿਉਂਕਿ ਸਾਡੀ ਐਮਐਸਪੀ ਗਰੰਟੀ ਕਾਨੂੰਨ ਆ ਉਹ ਸਾਨੂੰ ਨਹੀਂ ਦਿੱਤਾ ਗਿਆ, ਸਾਡਾ ਬਿਜਲੀ ਐਕਟ ਜਿਹੜਾ ਸੀਗਾ ਉਹਨੂੰ ਨਹੀਂ ਰੱਦ ਕੀਤਾ ਗਿਆ, ਸਾਡਾ ਪ੍ਰਦੂਸ਼ਣ ਦਾ ਜਿਹੜਾ ਐਕਟ ਸੀਗਾ ਉਹਨੂੰ ਰੱਦ ਨਹੀਂ ਕੀਤਾ ਗਿਆ।
ਉਹ ਵੀ ਸਰਕਾਰਾਂ ਨਹੀਂ ਰਹੀਆਂ, ਇਹ ਵੀ ਨਹੀਂ ਰਹਿਣਗੀਆਂ। ਇਹਨਾਂ ਦੀ ਇਹ ਐਂਡ ਐਂਡ ਟਾਈਮ ਇਹਨਾਂ ਦਾ ਆ ਗਿਆ ਏ, ਇਸ ਕਰਕੇ ਇਹਨਾਂ ਨੇ ਅੱਤ ਚੁੱਕੀ ਹੋਈ ਏ। ਪਰ ਅਸੀਂ ਅਸੀਂ ਸਿਦਕੋਂ ਡੋਲਣ ਵਾਲੇ ਨਹੀਂ। ਸਾਡੇ ਅਸੀਂ ਗੁਰੂ ਗੋਬਿੰਦ ਸਿੰਘ ਦੇ ਸਿੱਖ ਹਾਂ। ਅਸੀਂ ਸਾਰਾ ਕੁਝ ਸ਼ਹੀਦ ਕਰਾ ਕੇ ਵੀ ਆਜ਼ਾਦੀ ਲੈ ਕੇ ਰਵਾਂਗੇ।
ਅਸੀਂ ਆਂਦੇ ਸਮੁੱਚਾ ਕਰਜ਼ਾ ਜਿਹੜਾ ਵਾ ਕਿਸਾਨਾਂ ਮਜ਼ਦੂਰਾਂ ਦਾ ਉਹਨੂੰ ਖਤਮ ਕੀਤਾ ਜਾਵੇ।
ਅਸੀਂ ਦਿੱਲੀ ਜਾਵਾਂਗੇ ਤੇ ਜਾਵਾਂਗੇ, ਸਾਨੂੰ ਇਹ ਰੋਕ ਨਹੀਂ ਸਕਦੇ।
ਇਸ ਕਰਕੇ ਸ਼ਾਂਤਮਈ ਤਰੀਕੇ ਦੇ ਨਾਲ ਦਿੱਲੀ ਜਾ ਕੇ ਉਹਨਾਂ ਕੋਲ ਜਗ੍ਹਾ ਮੰਗ ਰਹੇ। ਲੜਨ ਵਾਸਤੇ ਨਹੀਂ ਸੀ ਉੱਥੇ ਗਏ, ਸ਼ਾਂਤਮਈ ਤਰੀਕੇ ਨਾਲ ਬਹਿਣ ਵਾਸਤੇ ਗਏ ਸੀਗੇ। ਅਸੀਂ ਸੈਂਟਰ ਸਰਕਾਰ ਕੋਲੋਂ ਨਾ ਜਗ੍ਹਾ ਮੰਗੀ ਸੀਗੀ ਵੀ ਉੱਥੇ ਸਾਨੂੰ ਜਗ੍ਹਾ ਦੇ ਦਿਓ, ਸਾਡਾ ਐਮਐਸਪੀ ਗਰੰਟੀ ਕਾਨੂੰਨ ਆ ਉਹਨੂੰ ਲਿਆਂਦਾ ਜਾਵੇ, ਸਾਡਾ ਜਿਹੜਾ ਵਾ ਪ੍ਰਦੂਸ਼ਣ ਦਾ ਐਕਟ ਸੀਗਾ ਉਹਨੂੰ ਵਾਪਸ ਕੀਤਾ ਜਾਵੇ, ਸਾਡਾ ਵੀਹ ਸੌ ਵੀਹ ਬਿਜਲੀ ਐਕਟ ਜਿਹੜਾ ਸੀਗਾ ਉਹਨੂੰ ਰੱਦ ਕੀਤਾ ਜਾਵੇ, ਕਿਉਂਕਿ ਉਹ ਧੜਾ ਧੜ ਮੀਟਰ ਜਿਹੜੇ ਆ ਲੋਕਾਂ ਦੇ ਲੱਗ ਰਹੇ ਨੇ ਤੇ ਪਰਚੇ ਦਰਜ ਹੋ ਰਹੇ ਨੇ। ਦੂਸਰਾ ਸੀਗਾ ਵੀ ਸਾਡੇ ਸਮੁੱਚੇ ਕਰਜ਼ੇ ਜਿਹੜੇ ਨੇ ਉਹਨਾਂ ਤੇ ਲੀਕ ਮਾਰੀ ਜਾਵੇ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਜਿਹੜਾ ਉਹਨਾਂ ਨੂੰ ਕਰਜ਼ਾ ਮੁਕਤ ਕੀਤਾ ਜਾਵੇ। ਇਸ ਕਰਕੇ ਉਹ ਦਿੱਲੀ ਨੂੰ ਕੂਚ ਕਰ ਰਹੇ ਸੀਗੇ, ਤੇ ਪਰ ਖੱਟਰ ਸਰਕਾਰ ਨੇ ਉੱਥੇ ਇਹੋ ਜਿਹੀ ਸਥਿਤੀ ਬਣਾ ਕੇ ਸਾਡਾ ਸ਼ੁਭਕਰਨ ਮਾਰਿਆ। ਫਿਰ ਇਹਨਾਂ ਨੇ ਹੋਰ ਨੌਜਵਾਨਾਂ ਦੇ ਸੱਟਾਂ ਲਾਈਆਂ, ਉਹਨਾਂ ਨੂੰ ਛੱਲੀਆਂ ਵਾਂਗ ਕੁੱਟਿਆ ਗਿਆ, ਸਾਡੇ ਟਰੈਕਟਰ ਭੰਨੇ ਗਏ, ਸਾਡੀਆਂ ਕਾਰਾਂ ਭੰਨੀਆਂ ਗਈਆਂ, ਤੇ ਉੱਥੇ ਕਈ ਨੇਕਾਂ ਨੌਜਵਾਨ ਤੇ ਬਜ਼ੁਰਗ ਨੇ ਜਿਹੜੇ ਉਹਨਾਂ ਨੂੰ ਬੋਰੀਆਂ 'ਚ ਪਾ ਪਾ ਕੇ ਜਿਹੜਾ ਵਾ ਚੁੱਕ ਕੇ ਖੜਿਆ ਗਿਆ ਵਾ। ਸਿੱਧੀਆਂ ਗੋਲੀਆਂ ਮਾਰੀਆਂ ਜਾ ਰਹੀਆਂ ਵਾ, ਨਾ ਕਿ ਕੱਲੀਆਂ ਪਾਣੀ ਦੀਆਂ ਬੁਛਾੜਾਂ ਮਾਰੀਆਂ ਜਾ ਰਹੀਆਂ।
ਅ, ਸਰਕਾਰ ਵੱਲੋਂ ਇੱਕ ਕਰੋੜ ਦਾ ਮੁਆਵਜ਼ਾ ਦਿੱਤਾ ਜਾ ਰਿਹਾ ਸ਼ੁਭਕਰਨ ਦੇ ਪਰਿ- ਅ, ਪਰਿਵਾਰ ਨੂੰ, ਨਾਲ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਦੇਣ ਦਾ ਐਲਾਨ ਕੀਤਾ ਹੈ। ਕਿਸ ਤਰ੍ਹਾਂ ਦੇਖਦੇ ਸਰਕਾਰ ਦੇ ਇਸ ਉਪਰਾਲੇ ਨੂੰ?
ਵੇਖੋ ਜੀ, ਸਰਕਾਰ ਪਹਿਲਾਂ ਬੰਦੇ ਮਾਰ ਲਿਆ ਕਰੇ ਸਾਡੇ ਤੇ ਮੁੜ ਕੇ ਸਾਨੂੰ ਮੁਆਵਜ਼ਾ ਦੇ ਦਿਆ ਕਰੇ। ਸ਼ੁਭਕਰਨ ਕਿੱਥੋਂ ਲਿਆਵਾਂਗੇ ਅਸੀਂ? ਭਾਵੇਂ ਸਾਨੂੰ ਵੀਹ ਕਰੋੜ ਰੁਪਈਆ ਮਿਲ ਜਵੇ, ਅਰਬ ਰੁਪਈਆ ਮਿਲ ਜਵੇ, ਉਹਨੂੰ ਕਿੱਥੋਂ ਲਿਆਵਾਂਗੇ? ਜਿਹੜਾ ਕੱਲਾ ਕੱਲਾ ਘਰ ਦਾ ਚਿਰਾਗ ਸੀਗਾ ਉਹ ਬੁਝ ਗਿਆ। ਉਹਦੀਆਂ ਭੈਣਾਂ ਦੋ ਸੀਗੀਆਂ, ਮਾਤਾ ਉਹਦੀ ਹੈ ਨਹੀਂ ਗੀ ਤੇ ਉਹਦੇ ਦਾਦੀ ਪਾਲ ਰਹੀ ਸੀ ਉਹਨੂੰ, ਤੇ ਉਹ ਨਹੀਂ ਉਹਨੂੰ ਕਿੱਥੋਂ ਲੱਭ ਕੇ ਲਿਆਵਾਂਗੇ? ਜਿਹੜੇ ਬਾਕੀ ਦੇ ਨੌਜਵਾਨ ਸਾਡੇ ਲਾਪਤਾ ਉਹਨੂੰ ਕਿੱਥੋਂ ਲੱਭਾਂਗੇ? ਇਹਦਾ ਸਰਕਾਰਾਂ ਨੂੰ ਪਹਿਲਾਂ ਹੱਲ ਕਰਨਾ ਚਾਹੀਦਾ ਸੀਗਾ ਕੁਛ ਨਾ ਕੁਛ।
ਅੱਜ ਫੇਰ ਇੱਕ ਬਜ਼ੁਰਗ ਦੀ ਹਾਰਟ ਅਟੈਕ ਨਾਲ ਉੱਥੇ ਸ਼ਹੀਦੀ ਹੋ ਗਈ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਬਠਿੰਡਾ ਦੇ ਬਜ਼ੁਰਗ ਦੀ?
ਵੇਖੋ ਜੀ, ਸਾਡਾ ਸਾਢੇ ਸੱਤ ਸੌ ਕਿਸਾਨ ਉਦੋਂ ਵੀ ਸ਼ਹੀਦ ਕੀਤਾ ਸੀ ਇਹਨਾਂ ਨੇ ਵੀਹ ਸੌ ਵੀਹ ਦੇ ਵਿੱਚ, ਤੇ ਹੁਣ ਲਗਾਤਾਰ ਜਿਹੜੇ ਆ ਫਿਰ ਉਦੋਂ ਦੀਆਂ ਸ਼ਹੀਦੀਆਂ ਹੋ ਰਹੀਆਂ ਨੇ। ਆ ਪੰਜਵਾਂ ਕਿਸਾਨ ਅੱਜ ਜਿਹੜਾ ਉਹ ਸ਼ਹੀਦ ਹੋ ਚੁੱਕਾ ਵਾ। ਅਜੇ ਪਤਾ ਨਹੀਂ ਕਿੰਨੇ ਜਿਹੜੀਆਂ ਸ਼ਹੀਦੀਆਂ ਗਾਂਹ ਵਾਸਤੇ ਵੀ ਹੋਣਗੀਆਂ, ਕਿਉਂਕਿ ਜਿਹੜੇ ਕਿਸਾਨ ਸਾਡੇ ਉੱਥੇ ਗਏ ਆ, ਡਟੇ ਆ, ਉਹ ਡਟੇ ਰਹਿਣਗੇ, ਉਹਨਾਂ ਵਾਪਸ ਤੇ ਆਉਣਾ ਨਹੀਂਗਾ। ਪਰ ਉਹ ਜਿਹੜੀ ਅਤਿਆਚਾਰ ਕਰ ਰਹੇ ਨੇ ਉਹ ਉਹ ਬੇਹੱਦ ਜਿਹੜੀ ਆ ਨਿੰਦਣਯੋਗ ਆ।
ਇਹ ਜਿਹੜੀ ਅੰਬਾਲਾ ਪੁਲਿਸ ਵੱਲੋਂ ਕਿਸਾਨਾਂ ਤੇ ਪਹਿਲੇ ਐਨਐਸਏ ਲਗਾਇਆ ਜਾ ਰਿਹਾ ਸੀ, ਹੁਣ ਉਸ ਫੈਸਲੇ ਨੂੰ ਵਾਪਸ ਲੈ ਲਿਆ। ਕੀ ਲੱਗਦਾ ਨਹੀਂ ਕਿ ਲਗਾਤਾਰ ਤਸ਼ੱਦਦ ਜਿਹੜਾ ਉਹ ਹੋ ਰਿਹਾ?
ਵੇਖੋ ਜੀ, ਤਸ਼ੱਦਦ ਤੇ ਹੋ ਹੀ ਰਿਹਾ ਵਾ। ਤੁਹਾਨੂੰ ਦੱਸਿਆ ਮੈਂ ਵੀ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਜਾਣਾ ਚਾਹੁੰਦੇ ਹਾਂ, ਅਸੀਂ ਲੜਨ ਵਾਸਤੇ ਨਹੀਂ ਜਾਂਦੇ। ਅਸੀਂ ਤੇ ਡੰਡੇ ਵੀ ਜਿਹੜੇ ਝੰਡਿਆਂ ਦੇ ਵਿੱਚ ਆ ਉਹ ਬਿਲਕੁਲ ਮਾੜੇ ਪਾਉਂਦੇ ਆ। ਸਾਨੂੰ ਕੋਈ ਲੜਨ ਦਾ ਉਹਨਾਂ ਦਾ ਸ਼ੌਂਕ ਨਹੀਂ। ਅਸੀਂ ਤੇ ਜਗ੍ਹਾ ਮੰਗ ਰਹੇ ਸੀ ਉਹਨਾਂ ਕੋਲੋਂ ਵੀ ਸਾਨੂੰ ਦਿੱਲੀ ਦੇ ਵਿੱਚ ਜਾ ਕੇ ਬਹਿ ਦਿੱਤਾ ਜਾਵੇ, ਸਾਡੇ ਐਮਐਸਪੀ ਗਰੰਟੀ ਕਾਨੂੰਨ ਦੀ ਜਿਹੜੀ ਆ ਉਹ ਉਹਨੂੰ ਲਿਆਂਦਾ ਜਾਵੇ। ਆਪਣੀਆਂ ਮੰਗਾਂ, ਹੱਕੀ ਮੰਗਾਂ ਮੰਗਣ ਵਾਸਤੇ ਜਾ ਰਹੇ ਹਾਂ ਕਿਉਂਕਿ।